ਅੱਜ ਕਿਤਾਬ ਬਾਰੇ ਗੱਲ ਕਰਦੇ ਹਾਂ, ਉਹ ਕਿਤਾਬ ਹੈ ਮਹਾਨ ਕੋਸ਼। ਪਿੱਛੇ ਜਿਹੇ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਇੱਕ ਰੌਲਾ ਪਿਆ ਸੀ, ਜੋ ਕਿ ਮਹਾਨ ਕੋਸ਼ ਨੂੰ ਧਰਤੀ ਦੇ ਵਿੱਚ ਦੱਬਣ ਦਾ ਰੌਲਾ ਸੀਗਾ। ਉਹ ਨਾ ਖਾਸਾ ਲੰਬਾ ਮਸਲਾ ਸੀਗਾ। ਅਸਲ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਕਈ ਸਾਲ ਪਹਿਲਾਂ ਮਹਾਨ ਕੋਸ਼ ਪਬਲਿਸ਼ ਕੀਤਾ ਸੀਗਾ। ਜਦੋਂ ਹੀ ਉਹ ਪਬਲਿਸ਼ ਹੋ ਕੇ ਆਇਆ, ਕਹਿੰਦੇ ਨੇ ਵੀ ਟਰੱਕ ਭਰ ਕੇ ਪਬਲਿਸ਼ ਹੋ ਕੇ ਆਇਆ ਸੀ, ਤੇ ਉਹ ਜਦੋਂ ਹੀ ਮਤਲਬ ਪਾਠਕ ਉਸ ਨੂੰ ਖਰੀਦਣ ਲੱਗੇ ਤਾਂ ਕੁਝ ਪਾਠਕਾਂ ਨੇ ਔਰ ਬੁੱਧੀਜੀਵੀਆਂ ਨੇ ਜਦੋਂ ਉਸ ਨੂੰ ਦੇਖਿਆ, ਪਰਖਿਆ, ਤਾਂ ਉਹਦੇ ਵਿੱਚ ਬਹੁਤ ਸਾਰੀਆਂ ਗਲਤੀਆਂ ਸੀ। ਇੰਨੀਆਂ ਗਲਤੀਆਂ ਸਨ ਕਿ ਉਹ ਮਤਲਬ ਲੋਕਾਂ ਵਿੱਚ ਜਾਣਾ ਨਹੀਂ ਚਾਹੀਦਾ ਸੀ ਜਾਂ ਉਹ ਗਲਤੀਆਂ ਲੋਕਾਂ ਤੱਕ ਨਹੀਂ ਪਹੁੰਚਣੀਆਂ ਚਾਹੀਦੀਆਂ ਸੀ, ਕਿਉਂਕਿ ਜਿਹੜਾ ਵੀ ਮਹਾਨ ਕੋਸ਼ ਆ ਜਾਂ ਕੋਈ ਡਿਕਸ਼ਨਰੀ ਆ, ਤਾਂ ਜਿਵੇਂ ਉਹ ਲੋਕਾਂ ਨੂੰ ਮਿਲੇਗੀ ਤਾਂ ਉਹਦੇ ਅਰਥ ਉਵੇਂ ਹੀ ਲੈਣਗੇ। ਪਾਬੰਦੀ ਲਗਾਉਣ ਤੋਂ ਬਾਅਦ ਉਹ ਖਾਸਾ ਸਮਾਂ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਪਿਆ ਰਿਹਾ। ਪਰ ਪਿਛਲੇ ਸਮੇਂ ਵਿੱਚ ਜਦੋਂ ਹੀ ਮਹਾਨ ਕੋਸ਼ ਰੀਸਾਈਕਲ ਕਰਨ ਲਈ ਪੰਜਾਬੀ ਯੂਨੀਵਰਸਿਟੀ ਦੇ ਕਈ ਮੁਲਾਜ਼ਮਾਂ ਨੇ ਇਹ ਦੱਸਿਆ ਕਿ ਉਹ ਟੋਆ ਪੱਟ ਕੇ ਉਹਦੇ ਵਿੱਚ ਉਸ ਨੂੰ ਰੱਖ ਕੇ ਤੇ ਉਹਨੂੰ ਰੀਸਾਈਕਲ ਕਰਨਾ ਚਾਹੁੰਦੇ ਸਨ। ਉਹਦੇ ਵਿੱਚ ਕਹਿੰਦੇ ਪਾਣੀ ਦੇ ਵਿੱਚ ਕੋਈ ਕੈਮੀਕਲ ਪਾਉਣਾ ਸੀ, ਜਿਸ ਨਾਲ ਉਹ ਜਿਹੜਾ ਉਹਦਾ ਗੱਤਾ ਤੇ ਜਿਹੜਾ ਉਹਦਾ ਕਾਗਜ਼ ਸੀਗਾ ਉਹ ਰਲ ਕੇ ਇੱਕ ਮਟੀਰੀਅਲ ਤਿਆਰ ਹੋ ਜਾਂਦਾ, ਜਿਸ ਤੋਂ ਉਹ ਰੀਸਾਈਕਲ ਹੋ ਸਕਦਾ ਸੀਗਾ। ਕਈਆਂ ਨੇ ਇਹ ਵੀ ਦੱਸਿਆ, ਮੁਲਾਜ਼ਮਾਂ ਨੇ ਨਹੀਂ ਪਰ ਜਿਹੜੇ ਬਾਹਰਲੇ ਬੰਦੇ ਸੀ ਉਹਨਾਂ ਦਾ ਕਹਿਣਾ ਇਹ ਸੀ ਕਿ ਜਿਹੜਾ ਇਹ ਮਹਾਨ ਕੋਸ਼ ਗਲਤੀਆਂ ਵਾਲਾ, ਗਲਤੀਆਂ ਵਾਲਾ ਇਸ ਕਰਕੇ ਕਹਿ ਰਹੇ ਹਾਂ ਕਿ ਬਹੁਤੇ ਬੰਦੇ ਮੈਂ ਦੇਖਿਆ ਸੀ ਜਦੋਂ ਵੀਡੀਓ ਪਈ ਸੀ ਤਾਂ ਉਹ ਲੋਕਾਂ ਨੇ ਇਹ ਕਿਹਾ ਕਿ ਸਾਨੂੰ ਦੇ ਦਿੰਦੇ, ਫ੍ਰੀ 'ਚ ਵੰਡ ਦਿੰਦੇ, ਬਹੁਤ ਮਾੜੀ ਗੱਲ ਆ। ਅਸਲ ਦੇ ਵਿੱਚ ਉਹ ਵੰਡਣ ਵਾਲਾ ਹੀ ਨਹੀਂ ਸੀ, ਇਸੇ ਕਰਕੇ ਤਾਂ ਉਹ 'ਤੇ ਪਾਬੰਦੀ ਲੱਗੀ ਸੀ। ਤਾਂ ਉਹ ਟੋਆ ਪੱਟ ਕੇ ਇਸ ਲਈ ਰੱਖਿਆ ਜਾ ਰਿਹਾ ਸੀ ਕਿ ਅੱਗ ਲਾਉਣਾ ਉਹਨਾਂ ਨੂੰ ਠੀਕ ਨਹੀਂ ਸਮਝਿਆ, ਕਿਉਂਕਿ ਜਿਹੜੀ ਉਹਨਾਂ ਦੀ ਮੰਡਲੀ ਸੀ ਜਿਨ੍ਹਾਂ ਨੇ ਇਹ ਫੈਸਲਾ ਕੀਤਾ ਕਿ ਇਸ ਮਹਾਨ ਕੋਸ਼ ਨੂੰ ਕੀ ਕੀਤਾ ਜਾਵੇ, ਤਾਂ ਉਹ ਅੱਗ ਲਾਉਣ ਬਾਰੇ ਵੀ ਵਿਚਾਰ ਆਇਆ ਸੀ, ਪਰ ਜਦੋਂ ਹੀ ਇਕੱਠੇ ਅੱਗ ਲੱਗੇਗੀ ਕਾਗਜ਼ ਨੂੰ ਤਾਂ ਪ੍ਰਦੂਸ਼ਣ ਬਹੁਤ ਜ਼ਿਆਦਾ ਹੋ ਜਾਣਾ ਸੀ, ਧੂੰਆਂ ਬਹੁਤ ਜ਼ਿਆਦਾ ਹੋ ਜਾਣਾ ਸੀ, ਜਿਸ ਕਰਕੇ ਉਹਨਾਂ ਨੇ ਅੱਗ ਲਾਉਣ ਤੋਂ ਮਨਾਹੀ ਕੀਤੀ ਉਹਨਾਂ ਦੇ ਦੱਸਣ ਮੁਤਾਬਕ। ਤਾਂ ਉਹਨਾਂ ਨੇ ਟੋਆ ਪੱਟ ਕੇ ਉਸ ਨੂੰ ਰੀਸਾਈਕਲ ਕਰਨਾ ਚਾਹਿਆ, ਪਰ ਕਈਆਂ ਦੇ ਦੱਸਣ ਮੁਤਾਬਕ ਇਹ ਸੀ ਕਿ ਟੋਆ ਪੱਟ ਕੇ ਉਹ ਧਰਤੀ ਦੇ ਵਿੱਚ ਦੱਬਣਾ ਚਾਹੁੰਦੇ ਸਨ। ਅਸਲ ਦੇ ਵਿੱਚ ਉਹਦੇ ਪਾਣੀ ਛੱਡਿਆ ਜਾ ਰਿਹਾ ਸੀ, ਤਾਂ ਦੱਸਿਆ ਜਾਂਦਾ ਕਿ ਪਾਣੀ ਛੱਡਣ ਦਾ ਕਾਰਨ ਇਹ ਸੀ ਕਿ ਉਸ ਨੂੰ ਰੀਸਾਈਕਲ ਕਰਨਾ ਸੀ ਕੈਮੀਕਲ ਪਾ ਕੇ। ਜੇ ਦੱਬਣਾ ਹੁੰਦਾ ਤਾਂ ਪਾਣੀ ਛੱਡਣ ਦੀ ਲੋੜ ਹੀ ਨਹੀਂ ਸੀ, ਉੱਤੇ ਮਿੱਟੀ ਪਾ ਦਿੰਦੇ ਉਹਦੇ। ਸੋ ਇਹ ਕਾਰਨ ਸੀਗਾ ਤੇ ਉਸ ਨੂੰ ਮਸਲਾ ਬਹੁਤ ਗੰਭੀਰ ਬਣਾ ਦਿੱਤਾ ਗਿਆ, ਕਿਉਂਕਿ ਇੱਦਾਂ ਹੁੰਦਾ ਕਿ ਸੋਸ਼ਲ ਮੀਡੀਆ ਤੇ ਜੋ ਵੀ ਮਸਲਾ ਹੁੰਦਾ ਉਹ ਮਸਲਾ ਸ਼ਾਰਟ ਦੇ ਵਿੱਚ ਰੀਲਾਂ ਪਾ ਕੇ ਦਿਖਾਇਆ ਜਾਂਦਾ ਕਿ ਦੇਖੋ ਮਹਾਨ ਕੋਸ਼ ਦੱਬ ਦਿੱਤਾ ਗਿਆ, ਦੇਖੋ ਮਹਾਨ ਕੋਸ਼ ਦੀ ਬੇਅਦਬੀ ਕਰ ਦਿੱਤੀ ਗਈ, ਤਾਂ ਉਹਨੂੰ ਉਸ ਮਸਲੇ ਨੂੰ ਇੰਨਾ ਵਧਾ ਚੜ੍ਹਾ ਕੇ ਪੇਸ਼ ਕਰਤਾ ਕਿ ਉਹ ਨਿੰਦਣਯੋਗ ਬਣ ਗਿਆ ਜਾਂ ਲੜਾਈਯੋਗ ਬਣ ਗਿਆ ਜਾਂ ਥੂ ਥੂ ਕਰਨ ਵਾਲਾ ਬਣ ਗਿਆ, ਤੇ ਮਸਲੇ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ ਗਈ। ਤੇ ਜਿਨ੍ਹਾਂ ਨੇ ਕਿਹਾ ਕਿ ਇਹਦੀ ਬੇਅਦਬੀ ਹੋ ਰਹੀ ਆ, ਉਹ ਵੀ ਆਪਣੇ ਥਾਂ ਠੀਕ ਸੀ। ਉਹਨਾਂ ਨੂੰ ਵੀ ਸ਼ਾਇਦ ਹੋ ਸਕਦਾ ਯੂਨੀਵਰਸਿਟੀ ਵਾਲੇ ਸਹੀ ਹੋਣ ਜਾਂ ਹੋ ਸਕਦਾ ਯੂਨੀਵਰਸਿਟੀ ਵਾਲੇ ਗਲਤ ਹੋਣ, ਕਿਉਂਕਿ ਉਹਨਾਂ ਨੇ ਉਹ ਦੱਬਣ ਦੀ ਕੋਸ਼ਿਸ਼ ਕਰ ਰਹੇ ਹੋਣ, ਤਾਂ ਉਹਨਾਂ ਨੇ ਇਹ ਮੁੱਦਾ ਚੱਕਿਆ, ਜਿਸ ਕਰਕੇ ਇਹ ਮੁੱਦਾ ਬਣਿਆ ਕਿ ਮਹਾਨ ਕੋਸ਼ ਨੂੰ ਦੱਬਿਆ ਨਹੀਂ ਜਾਵੇਗਾ, ਤਾਂ ਉਹਦਾ ਸੰਸਕਾਰ ਕੀਤਾ ਜਾਵੇਗਾ। ਸੋ ਇਹ ਮਸਲਾ ਸੀ ਮਹਾਨ ਕੋਸ਼ ਦਾ। ਮਹਾਨ ਕੋਸ਼ ਤੁਹਾਡੇ ਘਰ ਹੋਣਾ ਬਹੁਤ ਲਾਜ਼ਮੀ ਆ। ਮਹਾਨ ਕੋਸ਼ ਨੂੰ ਲਾਹੌਰ ਪਬਲੀਕੇਸ਼ਨ ਨੇ ਵੀ ਪ੍ਰਕਾਸ਼ਿਤ ਕੀਤਾ ਹੋਇਆ ਹੈ, ਜਿਹੜਾ ਕਿ ਮੇਰੇ ਹੱਥ ਦੇ ਵਿੱਚ ਹੈ, ਭਾਈ ਕਾਨ੍ਹ ਸਿੰਘ ਨਾਭਾ ਜੀ ਦਾ। ਇਸ ਦੇ ਵਿੱਚ ਦੱਸਿਆ ਗਿਆ ਕਿ ਇਹਦਾ ਇਤਿਹਾਸ ਕੀ ਹੈ, ਕਿਵੇਂ ਬਣਿਆ, ਕਿਵੇਂ ਹੋਂਦ ਵਿੱਚ ਆਇਆ, ਸਾਰਾ ਕੁਝ ਇਹਦੇ ਵਿੱਚ ਹੈ। ਤੇ ਇਹਦੇ ਵਿੱਚ ਬੇਅਦਬੀ ਦਾ ਕਾਰਨ ਇਹ ਵੀ ਸੀ ਕਿ ਇਹਦੇ ਵਿੱਚ ਗੁਰਬਾਣੀ ਦੀਆਂ ਬਹੁਤ ਸਾਰੀਆਂ ਤੁਕਾਵਾਂ ਨੇ, ਗੁਰਬਾਣੀ ਦੇ ਬਹੁਤ ਸਾਰੇ ਸ਼ਬਦ ਨੇ ਜੋ ਕਿ ਇਹਦੇ ਵਿੱਚ ਦਰਜ ਨੇ, ਜਿਸ ਕਰਕੇ ਕਿਹਾ ਗਿਆ ਕਿ ਇਹਦੀ ਬੇਅਦਬੀ ਕੀਤੀ ਜਾ ਰਹੀ ਹੈ। ਸੋ ਇਹ ਬਹੁਤੇ ਹਰਪਾਲ ਸਿੰਘ ਪੰਨੂ ਜੀ ਨੇ ਵੀ ਇਹ ਗੱਲ ਕਿਹਾ ਕਿ ਇਹ ਇੱਕ ਡਿਕਸ਼ਨਰੀ ਆ, ਇਹ ਸ਼ਬਦਾਂ ਲਈ ਇੱਕ ਮਤਲਬ ਸਰੋਤ ਆ ਜਿੱਥੋਂ ਆਪਾਂ ਨੂੰ ਸ਼ਬਦਾਂ ਦੇ ਅਰਥ ਮਿਲਣਗੇ। ਸੋ ਕੋਈ ਵੀ ਮੁੱਦਾ ਹੁੰਦਾ ਸੋਸ਼ਲ ਮੀਡੀਆ ਤੇ, ਉਸ ਨੂੰ ਇੱਦਾਂ ਨਾ ਲਿਆ ਕਰੋ ਜੋ ਤੁਹਾਨੂੰ ਲੱਗੇ ਕਿ ਬਹੁਤ ਹੀ ਖਤਰਨਾਕ ਹੋ ਗਿਆ, ਤੁਹਾਨੂੰ ਪਰੇਸ਼ਾਨ ਕਰਨ ਵਾਲਾ, ਕਿਉਂਕਿ ਉਹਦੇ ਪਿੱਛੇ ਬਹੁਤ ਕੁਝ ਘਟਨਾਵਾਂ ਹੁੰਦੀਆਂ ਨੇ, ਬਹੁਤ ਕੁਝ ਕਈ ਕਾਰਨ ਹੁੰਦੇ ਨੇ। ਸੋ ਇਹ ਮਹਾਨ ਕੋਸ਼ ਜਿਹੜਾ ਸਹੀ ਹੈ, ਇਹ ਲਾਹੌਰ ਪਬਲੀਕੇਸ਼ਨ ਵੱਲੋਂ ਛਪਿਆ ਗਿਆ। ਭਾਸ਼ਾ ਵਿਭਾਗ ਨੇ ਵੀ ਛਾਪਿਆ ਹੋਇਆ, ਪਰ ਅੱਜ ਕੱਲ੍ਹ ਉਹ ਘੱਟ ਮਿਲਦਾ। ਸੋ ਇਹ ਆਸਾਨੀ ਨਾਲ ਮਿਲ ਜਾਂਦਾ। ਜੇਕਰ ਤੁਹਾਨੂੰ ਚਾਹੀਦਾ ਹੋਵੇ ਤਾਂ ਇਹੀ ਕਿਤਾਬ ਤੁਸੀਂ ਆਪਣੇ ਘਰ ਰੱਖੋ, ਮਹਾਨ ਕੋਸ਼। ਸੋ ਇੱਦਾਂ ਦੀ ਪਵਿੱਤਰ ਕਿਤਾਬ ਜਾਂ ਪਵਿੱਤਰ ਗ੍ਰੰਥ ਇਹਨੂੰ ਦਰਜਾ ਦਿੱਤਾ ਗਿਆ ਤੇ ਉਹ ਆਪਣੇ ਆਪ 'ਚ ਠੀਕ ਵੀ ਆ ਬਹੁਤਿਆਂ ਲਈ, ਬਹੁਤਿਆਂ ਨੂੰ ਨਹੀਂ ਵੀ ਲੱਗਦਾ, ਸਭ ਦੀ ਆਪਣੀ ਆਪਣੀ ਰਾਏ ਆ। ਸੋ ਮਹਾਨ ਕੋਸ਼ ਤੁਹਾਡੇ ਘਰ ਹੋਣਾ ਲਾਜ਼ਮੀ ਹੈ। ਕਈ ਬੰਦੇ ਸੋਸ਼ਲ ਮੀਡੀਆ ਤੇ ਉਹ ਵੀ ਰੌਲਾ ਪਾਉਂਦੇ ਹੁੰਦੇ ਨੇ, ਉਹਨਾਂ ਨੇ ਵੀ ਰੌਲਾ ਪਾਇਆ ਜਿਨ੍ਹਾਂ ਦੇ ਘਰ ਇਹ ਮਹਾਨ ਕੋਸ਼ ਨਹੀਂ ਆ, ਜਿਨ੍ਹਾਂ ਨੇ ਇਹਨਾਂ ਨੂੰ ਨਹੀਂ ਪੜ੍ਹਿਆ। ਸੋ ਇਹ ਮਹਾਨ ਕੋਸ਼ ਜ਼ਰੂਰ ਆਪਣੇ ਘਰ ਰੱਖੋ। ਸੋ ਸੋਸ਼ਲ ਮੀਡੀਆ ਤੇ ਦੇਖ ਕੇ ਇੱਦਾਂ ਨਾ ਹੋਇਆ ਕਰੋ। ਮੈਂ ਸੋਚਿਆ ਕਿ ਇਹ ਮਸਲਾ ਤੁਹਾਡੇ ਨਾਲ ਸਾਂਝਾ ਕਰਾਂ। ਸੋ ਉਹ ਮਸਲਾ ਹੁਣ ਹੱਲ ਹੋ ਚੁੱਕਿਆ। ਕੋਈ ਵੀ ਕਿਤਾਬ, ਮਹਾਨ ਕੋਸ਼ ਨਹੀਂ, ਹੋਰ ਵੀ ਕੋਈ ਕਿਤਾਬ ਧਰਤੀ ਦੇ ਵਿੱਚ ਨਹੀਂ ਦੱਬਣੀ ਚਾਹੀਦੀ, ਤੇ ਕਿਉਂਕਿ ਕਿਸੇ ਦੀ ਕਿਰਤ ਹੁੰਦੀ ਆ, ਕਿਸੇ ਨੇ ਬਹੁਤ ਸਮਾਂ ਲਾ ਕੇ ਉਸ ਨੂੰ ਬਣਾਇਆ ਹੁੰਦਾ। ਜੇਕਰ ਯੂਨੀਵਰਸਿਟੀ ਇੱਦਾਂ ਕਰ ਰਹੀ ਸੀ ਤਾਂ ਉਹ ਬਹੁਤ ਹੀ ਨਿੰਦਣਯੋਗ ਸੀ। ਸੋ ਇਹ ਸੀ ਮਸਲਾ। ਭਾਈ, ਮਹਾਨ ਕੋਸ਼ ਜ਼ਰੂਰ ਆਪਣੇ ਘਰ ਰੱਖੋ। ਸਤਿ ਸ਼੍ਰੀ ਅਕਾਲ।